ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ gumna wale, ਸੋ ਉਹਨਾਂ ਦੀ ਰਸਨਾ ਤੋਂ ਕੀਤੇ ਹੋਏ ਬਚਨਾਂ ਦੀ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ। ਸੋ ਆਓ ਉਸੇ ਲੜੀ ਦੇ ਵਿੱਚੋਂ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਈਏ। ਸੋ ਇਹ ਸਾਖੀ ਬਾਪੂ ਭਾਨ ਸਿੰਘ ਜੀ, ਪਿੰਡ ਪਕੀਵਾਂ, ਬਾਬਾ ਹਜ਼ਾਰਾ ਸਿੰਘ ਜੀ ਦੇ ਸਹੁਰਾ ਪਿੰਡ, ਨੇੜੇ ਕਲਾਨੌਰ, ਸੋ ਉਹਨਾਂ ਵੱਲੋਂ ਦੱਸੀ ਗਈ ਸੀ। ਸੋ ਉਹਨਾਂ ਦੇ ਕਹਿਣ ਮੁਤਾਬਕ ਕਿ ਮੈਂ ਤਿੰਨ ਚਾਰ ਸਾਲ ਤੋਂ ਬਹੁਤ ਸਖਤ ਬਿਮਾਰ ਸਾਂ ਅਤੇ ਇਲਾਜ ਬੜੇ ਕੀਤੇ ਅਤੇ ਕੁਝ ਨਾ ਬਣਿਆ। ਇੱਕ ਦਿਨ ਬਾਬਾ ਹਜ਼ਾਰਾ ਸਿੰਘ ਜੀ ਉਹਨਾਂ ਦੇ ਪਿੰਡ ਆਏ ਅਤੇ ਖੂਹ 'ਤੇ ਇਸ਼ਨਾਨ ਕਰ ਰਹੇ ਸਨ, ਤਾਂ ਬਾਪੂ ਭਾਨ ਸਿੰਘ ਜੀ ਨੇ ਜਾ ਕੇ ਬਾਬਾ ਜੀ ਨੂੰ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਗ੍ਰਹਿ ਚਰਨ ਪਾਓ। ਪਰ ਬਾਬਾ ਹਜ਼ਾਰਾ ਸਿੰਘ ਜੀ ਨੇ ਉਹਨਾਂ ਦੇ ਗ੍ਰਹਿ ਜਾਣ ਤੋਂ ਨਾਂਹ ਕਰ ਦਿੱਤੀ। ਤਾਂ ਉਹਨਾਂ ਵੱਲੋਂ ਫੇਰ ਦੁਬਾਰਾ ਬਾਬਾ ਹਜ਼ਾਰਾ ਸਿੰਘ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਬਾਬਾ ਜੀ, ਸਾਡੇ ਨਾਲ ਸਾਡੇ ਘਰ ਜ਼ਰੂਰ ਚੱਲੋ। ਸੋ ਦੂਜੀ ਵਾਰ ਬੇਨਤੀ ਕਰਨ 'ਤੇ ਬਾਬਾ ਜੀ ਮੰਨ ਗਏ ਅਤੇ ਉਹਨਾਂ ਨੇ ਸਾਡੇ ਗ੍ਰਹਿ ਵਿਖੇ ਚਰਨ ਪਾ ਦਿੱਤੇ। ਫਿਰ ਬਾਪੂ ਜੀ ਆਖਣ ਲੱਗੇ, ਮੈਂ ਅਤੇ ਮੇਰੀ ਪਤਨੀ ਨੇ ਬਾਬਾ ਜੀ ਦੇ ਅੱਗੇ ਅਰਜ਼ ਕੀਤੀ ਕਿ ਬਾਬਾ ਜੀ, ਮੈਂ ਕਾਫੀ ਸਮੇਂ ਤੋਂ ਰੋਗੀ ਹਾਂ, ਮੈਂ ਬਹੁਤ ਸਖਤ ਬਿਮਾਰ ਹਾਂ ਅਤੇ ਮੇਰੇ ਰੋਗ ਦਾ ਕੋਈ ਇਲਾਜ ਨਹੀਂ ਲੱਭ ਰਿਹਾ। ਆਪ ਜੀ ਕਿਰਪਾ ਕਰ ਛੱਡੋ ਤਾਂ ਜੋ ਇਹ ਮੇਰਾ ਰੋਗ ਮੇਰੇ ਗਲੋਂ ਲੱਥ ਜਾਵੇ। ਤਾਂ ਬਾਬਾ ਹਜ਼ਾਰਾ ਸਿੰਘ ਜੀ ਨੇ ਪਰਿਵਾਰ ਨੂੰ ਕਿਹਾ ਕਿ ਸਾਰਾ ਪਰਿਵਾਰ ਮਾਸ ਸ਼ਰਾਬ ਛੱਡਣ ਦਾ ਪ੍ਰਣ ਕਰੋ ਅਤੇ ਜੇ ਅੱਜ ਤੋਂ ਤੁਸੀਂ ਪ੍ਰਣ ਕਰਦੇ ਹੋ ਤਾਂ ਇਹ ਠੀਕ ਹੋ ਜਾਵੇਗਾ। ਅਤੇ ਅੱਗੇ ਬਾਬਾ ਹਜ਼ਾਰਾ ਸਿੰਘ ਜੀ ਨੇ ਇੱਕ ਬਚਨ ਹੋਰ ਕੀਤਾ, ਆਖਣ ਲੱਗੇ, ਇਸ ਨੂੰ ਇੱਕ ਹੋਰ ਚੋਲੇ ਵਾਲੇ ਫਕੀਰ ਨੇ ਫੜਿਆ ਹੋਇਆ ਹੈ।
ਤੇ ਅਸੀਂ ਉਸ ਫਕੀਰ ਨੂੰ ਆਪਣੇ ਨਾਲ ਲੈ ਚੱਲੇ ਹਾਂ। ਇਹਦੇ ਕੋਲੋਂ ਜਾ ਕੇ ਪੈਲੀ ਦੇ ਵਿੱਚ ਗੋਡੀ ਕਰਾਵਾਂਗੇ ਤੇ ਇਹ ਫਕੀਰ ਅੱਜ ਤੋਂ ਬਾਅਦ ਇਹਦਾ ਖਹਿੜਾ ਛੱਡ ਦੇਵੇਗਾ। ਹੁਣ ਇਹਦੇ ਨੇੜੇ ਤੇੜੇ ਵੀ ਨਹੀਂ ਆਵੇਗਾ ਇਹ ਫਕੀਰ। ਸੋ ਇਸ ਦਾ ਕਸ਼ਟ ਅਸੀਂ ਆਪਣੇ ਤੇ ਲੈ ਚੱਲੇ ਹਾਂ। ਸੋ ਬਾਬਾ ਜੀ ਦਾ ਬਚਨ ਉਸ ਪਰਿਵਾਰ ਦੇ ਨਾਲ ਹੋਇਆ ਕਿ ਅੱਜ ਤੋਂ ਅਸੀਂ ਇਸ ਦਾ ਕਸ਼ਟ ਆਪਣੇ ਤੇ ਲੈ ਚੱਲੇ ਹਾਂ। ਸੋ ਬਾਬਾ ਜੀ ਦਾ ਇਹ ਬਚਨ ਉਸ ਪਰਿਵਾਰ ਦੇ ਨਾਲ ਹੋਇਆ ਤੇ ਜਦੋਂ ਬਾਬਾ ਜੀ ਇਹ ਬਚਨ ਕਰਕੇ ਉਸ ਪਰਿਵਾਰ ਦੇ ਕੋਲੋਂ ਚਲੇ ਗਏ, ਪਰਿਵਾਰ ਦੇ ਕਹਿਣ ਅਨੁਸਾਰ ਬਾਬਾ ਜੀ ਇਸੇ ਕਾਰਨ ਕੁਝ ਦਿਨ ਢਿੱਲੇ ਰਹੇ ਅਤੇ ਕੁਝ ਦਿਨ ਆਪ ਜੀ ਦੇ ਮੂੰਹ ਨੂੰ ਨੁਕਸ ਰਿਹਾ। ਇੱਧਰ Baba Hazara Singh Ji ਨੇ ਇਹ ਕਸ਼ਟ ਆਪਣੇ ਤੇ ਲਿਆ ਤੇ ਕਹਿੰਦੇ ਮੈਂ ਬਿਲਕੁਲ ਤੰਦਰੁਸਤ ਹੋ ਗਿਆ। ਸੋ ਸੰਤ ਕਿਸੇ ਦਾ ਵੀ ਦੁੱਖ ਸਹਾਰ ਨਹੀਂ ਸਕਦੇ, ਉਹਨਾਂ ਦਾ ਹਿਰਦਾ ਬੜਾ ਕੋਮਲ ਹੁੰਦਾ ਹੈ। ਸੋ ਆਪ ਗਰੀਬ ਨਵਾਜ਼ ਸਨ, ਪਰ ਉਪਕਾਰੀ ਸਨ। ਸੋ ਉਹ ਪਰਿਵਾਰ ਅੱਜ ਵੀ ਕੋਟਾਨ ਕੋਟ Baba Hazara Singh Ji ਨੂੰ ਨਮਸਕਾਰ ਕਰ ਰਹੇ ਹਨ ਅਤੇ ਸਾਰਾ ਪਰਿਵਾਰ ਅੱਜ ਵੀ ਵੈਸ਼ਨੋ ਬਿਰਤੀ ਦਾ ਧਾਰਨੀ ਹੈ। ਸੋ ਇਸੇ ਤਰ੍ਹਾਂ ਮਹਾਂਪੁਰਖਾਂ ਨੇ ਕਈਆਂ ਪਰਿਵਾਰਾਂ ਉੱਪਰ ਆਪਣੀ ਮਿਹਰ ਦੀ ਦ੍ਰਿਸ਼ਟੀ ਦੇ ਨਾਲ ਅਨੇਕ ਜੀਵਾਂ ਦਾ ਭਲਾ ਕੀਤਾ। ਸੋ ਆਓ ਆਪਾਂ ਵੀ ਅੱਜ ਤੋਂ ਵੈਸ਼ਨੋ ਬਿਰਤੀ ਧਾਰਨ ਕਰਕੇ ਗੁਰੂ ਵਾਲੇ ਬਣ ਕੇ ਸੇਵਾ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ, ਤਾਂ ਜੋ ਮਹਾਂਪੁਰਖ ਸਾਡੇ ਤੇ ਵੀ ਕਿਰਪਾ ਕਰਨ ਤੇ ਸਾਨੂੰ ਤੰਦਰੁਸਤੀਆਂ ਦੀ ਦਾਤ ਬਖਸ਼ਿਸ਼ ਕਰਨ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਸਾਧ ਬਖਸ਼ਣਯੋਗ ਹੈ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਉਹ ਕਰ ਲਿਓ। ਸੋ ਬੇਨਤੀ ਹੈ, ਨਾਮ ਜਪੋ, ਮਲਪਾ ਖਾਣ ਦਾ ਤਿਆਗ ਕਰੋ, ਗੁਰੂ ਵਾਲੇ ਬਣੋ ਅਤੇ ਆਪਣੇ ਜੀਵਨ ਨੂੰ ਸਫਲਿਆ ਬਣਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।